ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਜਗਪ੍ਰੀਤ ਸਿੰਘ ਸਾਡੇ ਨਾਲ ਮੌਜੂਦ ਨੇ ਔਰ ਇਹ ਵੀਡੀਓ ਦੇ ਵਿੱਚ ਉਹ ਦੱਸਣਗੇ ਕਿ Spouse Visa ਕਿਹੜੇ ਵਿਦਿਆਰਥੀ ਕਿਹੜੇ-ਕਿਹੜੇ ਮੁਲਕ 'ਚ ਹਾਸਲ ਕਰ ਸਕਦੇ ਨੇ। ਸੋ ਉਹ ਵਿਦਿਆਰਥੀ ਜਿਹੜੇ Spouse Visa ਬਾਰੇ ਸੋਚਦੇ ਨੇ, ਜ਼ਰੂਰ ਇਸ ਵੀਡੀਓ ਨੂੰ ਸੁਣਨ। ਜਗਪ੍ਰੀਤ ਸਿੰਘ ਜੀ, ਬਹੁਤ-ਬਹੁਤ ਸਵਾਗਤ ਹੈ। ਮੈਂ ਚਾਹੂੰਗਾ ਪੂਰੀ ਕਲੈਰਿਟੀ ਦੇ ਦਿਓ।
ਅੱਜ ਮੈਂ ਤੁਹਾਡੇ ਨਾਲ ਗੱਲ ਕਰਨੀ ਹੈ Spouse Visa ਨੂੰ ਲੈ ਕੇ। ਡੇ ਟੂ ਡੇ ਰੂਟੀਨ ਦੇ ਵਿੱਚ ਬਹੁਤ ਸਾਰੇ ਕੈਂਡੀਡੇਟਸ ਮਿਲਦੇ ਨੇ ਜਿਹੜੇ ਕਿ Spouse Visa apply ਕਰਨਾ ਚਾਹੁੰਦੇ ਨੇ। ਕੁਝ ਕੈਂਡੀਡੇਟਸ ਯੂਕੇ ਅਪਲਾਈ ਕਰਦੇ ਨੇ ਮਾਸਟਰਸ ਰਿਸਰਚ ਦੇ ਨਾਲ। ਫਿਨਲੈਂਡ ਵਰਗੇ ਕੰਟਰੀਜ਼ ਦੇ ਵਿੱਚ ਪਲੱਸ ਟੂ ਤੋਂ ਬਾਅਦ ਵੀ ਸਪਾਊਸ ਅਪਲਾਈ ਕਰਦਾ ਹੈ, ਬਟ ਕਈ ਵਾਰੀ ਸਟੂਡੈਂਟਸ ਦਾ ਇੱਕ ਡਿਟਰਮਿਨਡ ਡੈਸਟੀਨੇਸ਼ਨ ਹੁੰਦਾ ਹੈ, that one is Canada. ਸੋ ਅਗਰ ਤੁਸੀਂ Canada ਦੇ ਵਿੱਚ Spouse Visa apply ਕਰਨਾ ਚਾਹੁੰਦੇ ਹੋ ਔਰ ਕਨਫਿਊਜ਼ਡ ਹੋ, ਤਾਂ ਇੱਥੇ ਮੈਂ ਤੁਹਾਨੂੰ ਹੁਣ ਅਪਡੇਟ ਕਰਦਾ ਕਿ I R C C ਨੇ ਰੀਸੈਂਟਲੀ ਜਿਹੜੀਆਂ ਨਵੀਆਂ ਡਿਵੈਲਪਮੈਂਟਸ ਜਾਂ ਨਵੀਆਂ ਅਪਡੇਟਸ ਦਿੱਤੀਆਂ ਨੇ, ਉਹਦੇ ਵਿੱਚ Spouse Visa ਨਾਲ ਕਨੈਕਟਡ ਇੱਕ ਬਹੁਤ ਵੱਡੀ ਅਪਡੇਟ ਹੈ। ਰਿਕੁਆਇਰਮੈਂਟਸ ਕੀ ਰੱਖੀਆਂ ਨੇ ਕਿ ਸਟੂਡੈਂਟ ਜਿਹੜਾ ਜਾਏਗਾ ਉਹ ਗ੍ਰੈਜੂਏਟ ਹੋਣਾ ਚਾਹੀਦਾ ਹੈ ਔਰ ਉਹ ਮਾਸਟਰਸ ਡਿਗਰੀ ਦੇ ਵਿੱਚ ਅਪਲਾਈ ਕਰੇ University ਦੇ ਵਿੱਚ। ਸਭ ਤੋਂ ਵੱਡੀ ਗੱਲ ਜਿਹੜੀ ਕਨੈਕਟ ਹੋਈ ਹੈ ਕਿ ਹੁਣ ਅਗਰ ਤੁਸੀਂ ਸਪਾਊਸ ਐਪਲੀਕੇਸ਼ਨ ਲਾਉਣੀ ਹੈ ਤਾਂ ਡੈਫੀਨੇਟਲੀ ਤੁਸੀਂ ਸਟੂਡੈਂਟ ਦੇ ਨਾਲ ਲਾ ਸਕਦੇ ਹੋ। ਦਿਸ ਮੀਨਸ ਕਿ ਸਟੂਡੈਂਟ ਦੀ ਔਰ ਸਪਾਊਸ ਦੀ ਐਪਲੀਕੇਸ਼ਨ ਜਿਹੜੀ ਹੈ ਜੀ, ਉਹ ਇਕੱਠੀ ਲੱਗੇਗੀ ਔਰ ਉਹਨਾਂ ਦਾ Processing Time ਵੀ ਜਿਹੜਾ apart from the other students ਜਿਹੜੇ ਗ੍ਰੈਜੂਏਟ ਪ੍ਰੋਗਰਾਮਸ ਦੇ ਵਿੱਚ ਅਪਲਾਈ ਕਰਦੇ ਨੇ, ਉਹਨਾਂ ਨਾਲੋਂ ਬਹੁਤ ਘੱਟ ਰਹਿਣ ਵਾਲਾ, and there will be very high chances ਕਿ ਦੋਨਾਂ ਦਾ ਰਿਜ਼ਲਟ ਇਕੱਠੇ ਹੀ ਆਊਗਾ, ਲੇਟ ਨਹੀਂ ਆਊਗਾ। ਸੋ ਇਹਦੇ ਨਾਲ ਕੀ ਬੈਨੀਫਿਟ ਮਿਲਦਾ ਸਟੂਡੈਂਟਸ ਨੂੰ ਕਿ ਆਬਵੀਅਸਲੀ ਜਿਹੜਾ ਸਟੂਡੈਂਟ ਔਰ ਸਪਾਊਸ ਇਕੱਠੇ ਅਪਲਾਈ ਕਰ ਰਹੇ, ਉਹਨਾਂ ਦੀ ਕੋਸ਼ਿਸ਼ ਹੁੰਦੀ ਹੈ ਕਿ ਅਸੀਂ ਟਰੈਵਲ ਵੀ ਇਕੱਠੇ ਕਰੀਏ। ਸੋ ਅਪਡੇਟ ਕੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਨਵਰੀ ਔਨਵਰਡ ਤੁਸੀਂ ਆਪਣੀ ਫਾਈਲ ਜਿਹੜੀ ਹੈ ਉਹ ਨਾਲ ਲਾ ਸਕਦੇ ਹੋ ਔਰ ਉਹਦਾ Processing Time ਵੀ ਘੱਟ ਰਹੇਗਾ। ਅਕੈਡਮਿਕਸ ਨੂੰ ਸਮਝੋ, ਇੰਗਲਿਸ਼ ਪ੍ਰੋਫੀਸ਼ੀਐਂਸੀ ਰਿਕੁਆਇਰਮੈਂਟਸ ਨੂੰ ਸਮਝੋ, ਕਿਹੜਾ ਪ੍ਰੋਗਰਾਮ ਤੁਹਾਡੇ ਲਈ ਅਕੈਡਮਿਕਲੀ ਪ੍ਰੋਗਰੈਸਿਵ ਹੈ ਔਰ ਕਿਸ ਤਰੀਕੇ ਦੇ ਨਾਲ ਤੁਹਾਡੇ ਡਿਪੈਂਡੈਂਟਸ ਦੀਆਂ ਐਪਲੀਕੇਸ਼ਨ ਵਿਦ ਕੰਪਲੀਟ ਐਲੀਜੀਬਿਲਟੀ ਨਾਲ ਲੱਗ ਸਕਦੀਆਂ ਨੇ, ਉਹਦੇ ਲਈ ਆ ਕੇ ਟੀਮ ਨੂੰ Direct ਮਿਲੋ।
ਸੋ ਬਹੁਤ ਬਹੁਤ ਧੰਨਵਾਦ ਜੀ। ਸਾਡੇ ਅੱਜ ਦੇ ਐਕਸਪਰਟ, ਬੜੀ ਚੰਗੀ ਤਰ੍ਹਾਂ ਨਾਲ ਉਹਨਾਂ ਨੇ ਸਾਨੂੰ ਸਾਰੇ ਵਿਸ਼ੇ ਤੇ ਜਾਣਕਾਰੀ ਸਾਂਝੀ ਕੀਤੀ ਹੈ। ਸਕਰੀਨ ਦੇ ਉੱਪਰ ਨੰਬਰ ਹੈ, ਤੁਸੀਂ ਇਸ ਨੰਬਰ ਤੇ ਟੈਲੀਫੋਨ ਕਰਕੇ ਕੋਈ ਭਰਮ ਭੁਲੇਖਾ ਉਹਨੂੰ ਦੂਰ ਕਰੋ। ਕੋਈ ਵੀ ਕਨਫਿਊਜ਼ਨ ਹੈ, ਤੁਹਾਡੇ ਜ਼ਿਹਨ 'ਚ ਕੋਈ ਸਵਾਲ ਹੈ ਤੇ ਤੁਸੀਂ ਪੁੱਛੋ। ਤੁਸੀਂ ਫਾਈਲ ਲੌਜ ਕਰਨੀ ਹੈ ਤਾਂ ਵੀ ਤੁਸੀਂ ਇਸੇ ਨੰਬਰ ਤੇ ਗੱਲ ਕਰੋ, ਪਰ ਆਪਣੀ ਤਸੱਲੀ ਹੋਣ ਤੋਂ ਬਾਅਦ ਹੀ ਕੋਈ ਫੈਸਲਾ ਕਰੋ ਤਾਂ ਕਿ ਤੁਹਾਡੇ ਕੋਲੋਂ ਵੀ ਕੋਈ ਗਲਤੀ ਨਾ ਹੋਵੇ। ਬਹੁਤ ਧੰਨਵਾਦ।